ਸੱਚੀ ਤੈਂ ਕੱਟਣਾ ਹੈ? ਕਿਹਨੇ ਕੱਟਣਾ ਕੇਕ? ਕਿਹਨੇ ਕੱਟਣਾ? ਪਹਿਲਾਂ ਦੱਸ ਸੱਚੀ, ਕਿਹਨੇ ਕੱਟਣਾ? ਹੋ ਤੈਂ? ਹੈਪੀ ਬਰਥਡੇ ਕਿਹਦਾ ਇਹ? ਸਹਿਜ, ਸਹਿਜ, ਹੈਪੀ ਬਰਥਡੇ ਕਿਹਦਾ?
ਨਹੀਂ, ਇਹਨੂੰ ਤਾਂ ਫੜ ਲੈ, ਆਪਣਾ
ਫੜ। ਡੱਬੀ ਵੀ ਨੀ ਕੋਈ ਲੱਭਦੀ।
ਹੁਣ ਇਹਨੂੰ
ਲਾ ਦਿੰਨਾ ਮੈਂ ਆ। ਕਿੰਨੀਆਂ ਹੋ ਗਈਆਂ?
1, 2, 3, 4, 5, 6, 7, 8 ਹੋਈਆਂ।
ਇੱਕ ਨੌਵੀਂ ਵੀ ਦੀ ਵਿੱਚ ਹੈ।
ਉਹ ਨੌਵੀਂ ਟੁੱਟੀ ਤੇ ਉਹਨੇ ਡੱਬੀ 'ਚ ਪਾਤੀ।
ਵਿੱਚ ਲਾ ਦੇ ਉਹਨੂੰ ਵੀ।
ਹਾਂ।
ਨੌ ਹੋ ਜਾਣਗੀਆਂ ਤਾਂ ਹੀ।
ਰੁਕ ਜਾ।
ਲਾ ਦੇ ਕੋਈ ਨਾ। ਇਹ ਪਿਘਲ ਜਦੋਂ ਜਾਂਦੀਆਂ ਨੇ ਇੱਕ ਤਾਂ।
ਨਾ ਕਰ ਕਿੱਥੇ ਆ ਪਾਪਾ? ਉਹ ਭਈਆ ਕਰ ਰਹੇ ਹੋ। ਮੇਰਾ ਬਰਥਡੇ ਆ, ਤੂੰ ਕਿੱਧਰੋਂ ਕੱਟੇਗਾ?
ਹਾਂ, ਚੱਲ ਉਧਰ।
ਸਾਰੇ ਨਿਆਣਿਆਂ ਨੂੰ ਚਾਅ ਹੁੰਦਾ ਏ।
ਸਹਿਜ ਗੋਦੀ ਜਾ।
ਹਾਂ।
ਸਹਿਜ, ਫੂਕ ਨਾ ਮਾਰੀ।
ਫੂਕ ਨੂਰ ਤੂੰ ਮਰਾ ਦੀ। ਚੱਲ ਸਹਿਜੀ, ਠੀਕ ਆ।
ਖੜ ਜਾ, ਤੂੰ ਖੜ ਫਿਰ ਪਹਿਲਾਂ ਉਰੇ ਖੜ, ਉਰੇ ਇੱਧਰ ਖੜ।
ਉਹਨੂੰ ਕਾਹਲੀ ਹੋਈ ਪਈ ਆ ਸਹਿਜੀ ਨੂੰ, ਵੱਧ ਕਾਹਲੀ ਆ ਕੱਲੀ ਨੂੰ। ਇਹ ਉਹਦਾ ਕੱਲੀ ਦਾ ਧਿਆਨ ਫੋਕਸ ਉਹਦੇ ਤੇ ਹੀ ਆ ਬਸ, ਹਨਾ ਸਹਿਜੀ?
ਫੂਕ ਮਾਰਨ। ਇੱਧਰ ਮੱਤੂ।
ਚੱਲ ਚਾਰੇ ਜਣੇ ਹੱਥ ਲਾਇਓ ਫਿਰ। Happy birthday.
ਚੱਲ ਪਹਿਲਾਂ ਹੱਥ ਤਾਂ ਲਾ ਲਓ।
ਮੋਮਬੱਤੀ ਤਾਂ ਬੁਝਾ ਲੈਣ ਦੇ। ਆਹ ਉਹਦੇ ਲੱਗੀ ਮੋਟੋ ਬੁਝਾਉਣ।
ਚੱਲ ਕੱਟਾ।
Happy birthday to you ਸਹਿਜੀ। ਹੈ ਸਹਿਜ, ਇਹ ਮੇਰੀ ਧੀ ਬਾਜੀ ਹੈ।
ਓਏ ਮੇਰੇ ਪੁੱਠੇ ਗੱਲ ਇਹ ਮੋਤ ਤੱਤਾ ਨਾ ਲਾ ਲਿਓ।
ਕੇਕ ਮਿਲੂਗਾ ਮੋਟੋ, ਮੋਮਬੱਤੀਆਂ ਕਾਹਨੂੰ ਚੱਟਦੀਆਂ? ਤੈਨੂੰ ਕੇਕ ਦੂੰ।
ਕੇਕ ਕੱਟਾ।
ਨੂੰ ਸਾਰਿਆਂ ਨੂੰ ਫੜਾ।
ਸਾਰਿਆਂ ਨੂੰ ਫੜਾ ਦੇ।
ਹਾਂ ਮਨਰੀਤ, ਤੂੰ ਵੀ ਲਾ ਲੈ ਪੁੱਤ ਹੱਥ। ਹਾਂ, ਸਿੱਧੀ ਕਰੋ ਕਰਦ। ਹੈਪੀ ਬਰਥਡੇ ਤਾਂ ਕਹੋ। Happy birthday to you, happy birthday to you. ਹਾਂ, ਦੀਦੀ ਨੂੰ ਤਾਂ ਖਵਾ ਦੋ ਪਹਿਲਾਂ, ਆਪੇ ਲੱਗ ਗਿਆ। ਹਾਂ।
ਦੀਦੀ ਨੂੰ ਖਵਾ ਪਹਿਲਾਂ।
ਸੱਚੀ ਖਵਾ ਦੇ, ਸੱਚੀ ਦੀਦੀ ਨੂੰ ਖਵਾ ਦੇ ਪੁੱਤ। ਨਾ ਪੁੱਤ, ਸਕਿਨ ਨੂੰ ਨਹੀਂ ਲਾਉਣਾ।
ਮੈਨੂੰ ਤਾਂ
ਖਵਾ ਸਮਰ, ਖਵਾ ਦੇ। ਲੈ ਮੈਂ ਖਵਾ, ਲੈ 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 ਲੈ।
ਆਈ ਖਵਾ ਦੂੰਗਾ।
ਹਾਂ।
ਆਈ ਖਵਾ ਦੇ।
ਮੈਂ ਇਹਨਾਂ ਕਾ ਇਹਨਾਂ ਨਾਲ ਮੇਰਾ
ਥੋੜਾ ਥੋੜਾ ਖਾ।
ਲੈ ਸੱਜੀ, ਮੈਂ ਤੇ ਸੱਜੀ ਨੂੰ ਖਵਾਉਣਾ ਹੈ। ਹਾਂ, ਹਨਾ?
ਤੂੰ ਖਵਾ ਦੇ।
ਹਾਂ, ਖਾ ਲਓ ਸਾਰੇ। ਕੌਲੀਆਂ ਲਿਆ ਦੇ ਫਿਰ ਹੋਰ। ਠਹਿਰ ਜਾ ਹੁਣ ਨੂੰ, ਤੈਨੂੰ ਕਾਹਲੀ ਆ ਗਈ।
ਵੀ ਤਾਂ ਮੈਂ ਕਹੂੰ ਨੂਰ ਹੈ ਇਹ ਫੜ ਨੂਰ।
ਮੈਂ ਸੱਜੀ ਨੂੰ ਹੋਰ ਪਕਾ ਦਵਾਂ। ਮੈਂ ਕਹਿੰਦਾ ਹਾਂ ਸੱਜੀ, ਖਾ ਲਾ, ਖਾ ਲਾ, ਖਾ ਲਾ। ਕਿਉਂ?
ਹੁਣ ਹੋ ਗਿਆ ਹੈਪੀ ਬਰਥਡੇ ਟੂ you.
ਕੱਦਾ ਗਾਹ ਪਾਇਆ ਪਿਆ ਤਾਂ।
ਕਿਆ ਕਿੱਥੇ?
ਉਹ ਖੜ ਜੀ।
ਇਹ ਤਾਂ ਆਪਦਾ ਆਪਦਾ ਲੱਗ। ਓਏ ਤੁਸੀਂ ਕੇਕ ਕੀ ਨੂਰ ਦੇ ਦੇ ਫਿਰ। ਉਹ ਸਹਿਜੀ ਤੇਰੇ ਨੂੰ ਖਵਾਉਣ ਆਈ ਆ। ਹਾਂ ਝੰਡਾ।
ਝੰਡਾ ਖਾ ਲਾ। ਨਿਆਣਿਆਂ ਦਾ ਬਸ ਖਾ।
ਨੂਰ ਹਟਦੀ ਨਹੀਂ,
ਕੌਲੀ ਚ ਪਾ ਕੇ ਦਿੰਦੀ ਆ। ਨੂਰ ਮੂੰਹ ਤੋਂ ਕਾਹਤੋਂ ਲਾਉਣਾ
ਹੈਪੀ ਬਰਥਡੇ।
ਮੂੰਹ ਤੇ ਨੀ ਲਾਉਣਾ। ਹਾਂ ਸੱਚੀ ਸਾਫ ਆ, ਸਾਫ ਆ ਪੁੱਤ, ਲੱਗਿਆ ਨਹੀਂ। ਨੂਰ ਰੋਪ ਕੀ ਫਿਰ।
ਨਾ ਮੈਂ ਸਾਫ਼ ਕਰ।
ਹਾਂ ਸਾਫ ਆ ਪੁੱਤ, ਹਾਂ ਸਾਫ ਆ, ਸਾਫ ਆ।
ਲੈ ਸੱਚੀ ਮੈਂ ਕਰਾਂ ਨੂਰ ਪੁੱਠੀਆਂ ਗੱਲਾਂ ਤੇਰੀਆਂ।
ਹਾਂ ਪੁੱਠੀਆਂ ਗੱਲਾਂ ਕਿ ਸੱਚੀ ਹੈ ਨਾ।
ਲੈ ਪੱਕ ਗਈ ਇਹਨਾਂ ਨੂੰ।
ਆਹ ਉਹਦੇ ਵਿਚਾਰੀ ਝੰਡਾ ਖਾਂਦੀ ਆ। ਹਾਂ
ਹਾਂ ਭਾਈ।
ਸੱਚੀ ਆਹ ਖਾ ਲਾ ਪੁੱਤ ਤਾਈ ਤੋਂ ਪਵਾ ਕੇ। ਕਿਹਦਾ ਹੈਪੀ ਬਰਥਡੇ ਤਾਂ?
ਉੱਡਾ।
ਨਾ।
ਮਾਪੇ ਸਿੱਧਾ ਥੱਲੇ ਤੱਕ ਜਾਇਆ ਕਰ, ਫਿਰ ਆਈਸਕ੍ਰੀਮ ਤਾਂ ਉੱਪਰ ਰਹਿ ਜਾਂਦੀ ਆ, ਕੇਕ ਥੱਲੇ ਰਹਿ ਜਾਂਦਾ।
ਹਾਂ।
ਚੱਲ
ਉੱਪਰ ਉੱਪਰੋਂ ਨਾ ਪਾਇਆ ਕਰ।
ਬਈ ਬਰੀਤ ਨੂੰ ਪਾਈ ਮੇਰੇ ਨਾਲ।
ਵਿੱਚ ਮਿਕਸ ਮਿਕਸ ਕਰ। ਕੋਈ ਨਾ, ਦੋਹਾਂ ਨੂੰ ਪਹਿਲਾਂ ਇਹਨਾਂ ਨੂੰ ਪਾ ਦੇ।
ਗੁੱਦ ਵਧੀਆ ਲੱਗਦੀ
ਸਮਨ ਨੂੰ ਦੇ ਦੇ ਪਹਿਲਾਂ।
ਪਹਿਲਾਂ ਸੰਭਲ ਦਿੰਦੇ ਸਾਹਮਣੇ।
ਕਿਆ ਗੁੱਦ।
ਸੱਜੀ ਬਹਿ ਕੇ ਖਾ ਲਾ ਪੁੱਤ।
ਇਹ ਲੈ ਵੀ ਛੱਪ ਖਾ ਲੈ ਤੂੰ, ਕੱਪੜਿਆਂ ਤੇ ਨਾ ਡੋਲ ਲਿਓ।
ਚੁੱਪ ਮੈਨੂੰ
ਸੱਜੀ ਪੁੱਠਾ ਨਾ ਚਮਚਾ ਪਾ ਪੁੱਤ, ਸਿੱਧਾ ਪਾ ਚਮਚਾ ਮੂੰਹ 'ਚ।
ਨੂਰ।
ਨੂਰ।
ਕਿਵੇਂ ਜਿੱਤਣ ਕੀ ਖਾ ਲਓ।
ਨੂਰ ਐ ਖਾਂਦੇ ਹੁੰਦੇ ਆ, ਬਸ ਤੂੰ ਖਾ। ਨੂਰ ਹਟਦੀ ਨਹੀਂ। ਲੈ ਮੰਮੀ।
ਅੱਛਾ ਜੀ ਦੀ ਮੇਰੀ ਖਾਂਦੀ ਆ ਹਨਾ ਸੱਜੀ।
ਸਰ ਬੜੀ ਇਹ ਚੈਰੀ ਪਾ ਦੇ।
ਚੈਰੀ ਪਾ ਕਰ ਰਲਮਾ ਮਿਲਮਾ ਕੇ ਖਾਈਦਾ ਹੁੰਦਾ।
ਇਹ ਸਹਿਜ, ਸਹਿਜ ਤੇਰਾ ਹੈਪੀ ਬਰਥਡੇ ਤਾਂ ਹੈ,
ਚੈਰੀ
ਪਾਈ ਹੈ ਮਰੀ
ਸਹਿਜ ਦਾ ਤਾਂ ਹਨਾ, ਮੇਰੀ
ਮੇਰੀ ਵੀ ਪਾ ਦੇ। ਚੈਰੀ ਕਿੱਥੇ ਹੈ ਤੇਰੀ?
ਪਾਈ ਨਹੀਂ ਥੱਲੇ ਆ ਪਈ ਆ।
ਸਹਿਜੋ ਦਾ ਤਾਂ,
ਨਹੀਂ ਪਾਈ ਨਹੀਂ।
ਲੈ ਪਾ ਦਿੰਦੇ ਹਾਂ।
ਸਾਡੀ ਸਹਿਜੋ ਦਾ ਜਨਮ ਦਿਨ ਤਾਂ ਹਨਾ।
ਹਾਂ, ਸਾਰਿਆਂ ਨੂੰ ਪਾਈ ਆ ਰਲਮਾ।
ਸਹਿਜੋ ਪੁੱਤ,
ਉਹਦੇ ਸਾਹਮਣੇ ਵੀ ਪਾਈ ਹੋਈ ਹੈ।
ਸਾਰਿਆਂ ਨੂੰ ਪਈ ਆ, ਜਵਾਕਾਂ ਨੂੰ ਸੋਹਣੀ ਲੱਗਦੀ ਆ।
ਸਹਿਜ ਪੁੱਤ ਤੇਰਾ ਹੈਪੀ ਬਰਥਡੇ ਤਾਂ। ਆਓ ਲੈ ਤੇਰਾ ਤਾਂ ਕੁਛ ਨਹੀਂ ਲੱਗਿਆ।
ਆਰਡਰ ਲੱਗ ਬਾਅਦ ਚ ਸਾਫ਼ ਕਰ ਦਿੰਦੇ, ਖਾ ਲਾ ਪਹਿਲਾਂ।
ਆ ਕੁਛ ਨਹੀਂ ਲੱਗਿਆ।
ਤੁਹਾਨੂੰ ਵੀ ਪਾਵਾਂ?
ਇਹਨੂੰ ਨਿਆਣਿਆਂ ਨੂੰ ਦੇ ਦੇ ਬਸ, ਮੈਂ ਬਾਅਦ ਚੋਂ ਖਾ ਲੂੰ ਆਪੇ। ਹਨਾ ਵੀ ਸਹਿਜੀ, ਸਹਿਜੀ ਨੇ ਘਰ ਨੂੰ ਵੀ ਲੈ ਕੇ ਜਾਣਾ। ਹਾਂ ਕਿੰਨੀਆਂ ਕੌਲੀਆਂ? ਦੋ ਹਨਾ। ਕਿਹਨੂੰ ਕਿਹਨੂੰ? ਨਾ ਸਮਰ, ਚਲੋ ਚਲੋ ਹੌਲੀ ਹੌਲੀ।
ਬਾਹਰ ਖੇਲ ਲਓ।
ਤੂੰ ਖੜੀ ਹੋ ਕਿੱਲੀ ਜਾਨੀ ਆ ਮੋਟੋ ਖੇਲ। ਸਹਿਜ ਆਏ ਮਾਰ ਉੱਪਰ ਨੂੰ,
ਸੱਚੀ ਤੂੰ ਵੀ ਮਾਰ ਉੱਪਰ ਨੂੰ।
ਉੱਪਰ ਨੂੰ ਮਾਰ। ਹਾਂ ਆਏ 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 ਆਏ।
ਹੈਪੀ ਬਰਥਡੇ ਹੋ ਗਿਆ।
ਸਹਿਜ ਕਿਵੇਂ ਫੁੱਟ ਗਿਆ?
ਚੱਪਲਾਂ ਖੋਲਣੀਆਂ ਨੇ।
ਠੰਡਾ ਫਰਸਾ।
ਨੂੜ, ਹਾਂ ਨੂੜ। ਕਿਹਦਾ ਹੈਪੀ ਬਰਥਡੇ ਅੱਜ ਦੱਸ?
ਬਾਰੇ ਕਰਨੇ ਅੱਜ।
ਕਿ ਨਹੀਂ ਕਰਨੀ?
ਕਰਦੇ।
ਘਰੇ ਕੇਕ ਕੱਟੂਗੇ ਕਿ?
ਤੋੜੀ ਕਰਦੀ ਕੁੜੀ ਕਰਦੇ ਕਰਦੇ।
ਸਹਿਜ ਕੰਟਾਉਂਦੀ ਆ ਨੂਰ।
ਆ ਜਾ ਉਰੇ ਬੈਠੀ, ਆ ਜਾ ਮੇਰੇ ਕੋਲ ਆ ਜਾ।
ਤੂੰ ਵੀ ਆਉਂਗਾ? ਕੱਪੜੇ ਨਾ ਖੋਲੀ ਫਿਰ ਕਿਤੇ ਟੌਰ ਖਰਾਬ ਕਰ ਦਵੇਂ।
ਅਰੇ ਤੂੰ ਨਾ ਖੋਲੀ ਪੁੱਤ।
ਨੂਰ ਤੂੰ ਕੰਟਾਉਣ ਲੱਗ ਗਈ ਉਹਨੂੰ।
ਮੈਂ ਕਹਿੰਦਾ ਉੱਪਰ ਹੋ ਜਾ। ਠੀਕ ਆ।
ਸਹਿਜ ਨੇ ਪਕੌੜੇ ਖਾਣੇ ਆ? ਹੈ
ਤੇਰੇ ਪਕੌੜੇ ਪਾ ਕੇ ਲਿਆਵਾਂ।
ਸਹਿਜ ਪਕੌੜੇ ਖਾਣੇ ਆ?
ਸਮਰੇ ਦਾ ਧਿਆਨ ਰੱਖੀਗਾ ਮਰੀਤ, ਇਹਦੇ ਕੋਲ ਬੈਠ, ਮੈਂ ਇਹਦੇ ਲਈ ਪਕੌੜੇ ਲਿਆਵਾਂ। ਆਲੂ ਵਾਲੇ ਖਾਣੇ ਆ?
ਕਿ ਮੰਮਾ ਨਾ ਖਾਉਂਗੇ?
ਕਿਹੜੇ ਖਾਣੇ ਆ? ਪਾਪੀ ਖਾਣੀ ਆ? ਹੈਲੋ ਦੋਸਤੋ, ਇਹ ਮੇਰੇ ਮੰਮਾ ਪਾਪਾ ਨੇ ਮੈਨੂੰ ਬਰਥਡੇ ਗਿਫਟ ਦਿੱਤਾ ਆ। ਦੇਖਦੇ ਹਾਂ ਕਿਆ ਹੈ। ਚਲੋ।
ਅਸੀਂ ਤਾਂ ਭਾਈ ਬਸ ਇਹ ਨਹੀਂ ਹੈਗਾ ਵੀ ਬਾਹਲਾ ਮਹਿੰਗਾ ਨਹੀਂ, ਹੌਲੀ ਪਿਆਰ ਨਾਲ।
ਉਹ ਕੱਟਤਾ ਉਹਨੇ ਕਾਗਜ਼ ਕਪੇ।
ਤੇ ਪੜ੍ਹ ਕੇ ਦੇਖਦੇ ਹਾਂ। ਚਲੋ।
ਇਹ ਨਹੀਂ ਵੀ ਕੋਈ ਬਾਹਲੀ ਮਹਿੰਗੀ ਚੀਜ਼ ਬਸ ਖੁਸ਼ ਕਰਨੀ, ਜਿਵੇਂ ਨਿਆਣੇ ਨਾਰਮਲ ਚੀਜ਼ ਲਿਆਤੀ।
ਮੈਂ ਤਾਂ ਮੰਮਾ ਦੇ ਪਿਆਰ 'ਤੇ ਖੁਸ਼ ਹਾਂ ਬਸ।
ਖੜ ਜਾ।
ਫਿਰ ਰੱਖ ਲੈ ਲੈ ਕੇ ਤਾਂ ਪਿਆਰ 'ਚ ਖੁਸ਼ ਆ।
ਨਹੀਂ, ਮਤਲਬ ਗਿਫਟਾਂ 'ਚ ਵੀ ਗਿਫਟ ਇੱਕ ਪਿਆਰ ਨਾਲ ਹੀ ਹੁੰਦਾ।
ਚਾਹੇ ਛੋਟਾ ਹੋਵੇ ਬੜਾ ਹੋਵੇ। ਖੜ ਜਾ ਕਾਹਲੀ ਨਾ ਕਰ।
ਮੈਂ ਤਾਂ ਛੋਟੇ ਨਾਲ ਵੀ ਖੁਸ਼ ਹਾਂ, ਬੜੇ ਨਾਲ ਵੀ।
ਇਹਦਾ ਤਾਂ ਬਾਹਲੀ ਖੁਸ਼ ਹੋ ਜਾਣਾ।
ਵਾਹ, ਕਿੰਨੇ ਸੋਹਣੇ ਪੈਨਸਲ! ਚਲੋ ਕੱਲ ਨੂੰ ਲੈ ਜਾਊਂ ਸਕੂਲ ਨੂੰ ਪੱਕੀ।
ਸਕੂਲ ਵਾਲੀ ਚੀਜ਼ ਵਾਲੀ ਕੰਮ ਵਾਲੀ ਲਿਆਤੀ ਇਸਨੇ।
ਵਾਓ ਵਾਓ, ਛੱਲੇ ਕਿੰਨੇ ਸੋਹਣੇ!
ਮੈਂ ਕਹਿੰਦੀ ਮੈਂ ਬੈਗ 'ਚ ਪਾਉਣੇ ਨੇ।
ਵਾਓ ਵਾਓ, ਆ ਤਾਂ ਮੈਂ ਹੀ ਆ। ਹਾਰਟ ਤਾਂ ਮੇਰੇ ਮੰਮਾ ਪਾਪਾ ਦਾ ਹੀ ਆ। ਮੈਨੂੰ ਇਹ ਜੋ ਵਾਈਟ ਤੇ ਗ੍ਰੀਨ ਨਾਲ ਜ਼ਿਆਦਾ ਸੋਹਣਾ ਲੱਗਦਾ।
ਬਸ ਇਹੋ ਜਿਹੀਆਂ ਚੀਜ਼ਾਂ ਥੋੜ੍ਹਾ ਕੰਮ ਆਉਣੇ ਵਾਲੀਆਂ ਲਿਆਤੀਆਂ ਇਹਦੇ।
ਠੀਕ ਹੈ ਚਲ। ਇਹਦੇ ਨਾਲ ਕੀ ਮਿਲਿਆ?
ਇਹਦਾ ਸਲਾਰਾ।
ਆਹ ਚੁੰਨੀ ਨੀ ਮਿਲੀ?
ਨਹੀਂ, ਚੁੰਨੀ ਤਾਂ ਚੱਲ ਤੱਕ ਪਿੱਕ ਹੈਗੀ ਵੀ ਆ।
ਪਿੰਕ ਕਿਹੜੀ?
ਪਿੰਕ ਉਹ ਵੀ ਬੜੀ।
ਹਮ।
ਇੱਕ ਤਾਂ ਵਧੀਆ।
ਬਾਅਦ ਮੈਨੂੰ ਪਾ ਕੇ ਜਾਊਂ। ਵਾਹ, ਕਿੰਨਾ ਵਧੀਆ ਕਲਰ ਵੀ ਬੜੇ।
ਤੇਰੇ ਪਾਪੇ ਦੀ ਚੁਆਇਸ ਆ। ਮੈਂ ਜੈਲੋ ਕਹਿੰਦੀ ਸੀ, ਤੇਰਾ ਪਾਪਾ ਕਹਿੰਦਾ ਮੱਛਰ ਖਾ ਲੂ ਜੈਲੋ ਚ। ਕਹਿੰਦਾ ਆਹ ਲੈ ਲਾ।
ਆ ਵਾਹ, ਹੀ ਹਜੇ ਤਾਂ ਰਾਤ ਹੀ ਮੇਰੇ ਨਾਲ ਗੱਲ ਕਰਦੀ ਸੀ ਮੈਂ
ਲੈ ਪਾ ਕੇ ਦੇਖੀ ਹੁਣ ਤੇਰੇ ਆਉਂਦਾ।
ਪਤਾ ਨਹੀਂ ਉਹਨੂੰ
ਕਸਿਆ ਗਿਆ ਪਿੱਛੋਂ।
ਥੱਲੇ ਕੋ ਸਵੈਟਰ ਕਰਕੇ ਮੈਨੂੰ ਤਾਂ ਕਲਰ ਹੀ ਬੜੇ ਸੋਹਣਾ ਲੱਗਦਾ।
ਨਾਲੇ ਹਲਕਾ ਜਮੇ।
ਆਹ ਲੈ।
ਅੱਛਾ।
ਇੱਧਰੋਂ ਠੀਕ ਆ।
ਲੋਟ ਨਹੀਂ ਆਇਆ, ਇੱਕ ਮਿੰਟ। ਛੱਡ।
ਰੁਕ ਜਾ, ਮੈਂ ਖੜੀ ਹੋਣ ਦੇ।
ਵਿੱਚ ਨੂੰ ਕਰ ਲਾਂਗੇ।
ਆਹ ਆਹ ਉਰੇ ਆਹ ਹੈ ਪਿੱਛੇ ਟਾਈਟ ਆ।
ਖੜ ਜਾ।
ਗੱਠ ਦੇਤੀ।
ਇੱਧਰ ਨੂੰ ਕਰ ਪੁੱਤ ਮੂੰਹ, ਤਾਂ ਹੀ ਪਤਾ ਲੱਗੂ। ਸ਼ੀਸ਼ਾ ਦੇਖੀ ਜਾਂਦੀ ਆ।
ਰੁਕ ਜਾ, ਆਹ ਫਲਾਵਰ ਨੇ ਮੈਨੂੰ।
ਇਹਨੂੰ ਰਹਿਣ ਦੇ, ਐਂ ਛੱਡ ਦੇ ਬਸ, ਐਂ ਬਿਲਕੁਲ ਲੱਗ ਕਿੰਨੀ ਲੰਬੀ ਲੱਗਦੀ ਹੈ ਇਹਦੇ ਚ ਹਨਾ।
ਇਹ ਮੇਰੇ ਮੰਮਾ ਪਾਪਾ ਨੇ ਮੈਨੂੰ ਦੋਨਾਂ ਨੇ ਮੇਰੇ ਬਰਥਡੇ ਦਾ ਗਿਫਟ ਦਿੱਤਾ ਆ ਤੇ ਮੈਨੂੰ ਇਹ ਚਾਹੀਦਾ ਵੀ ਸੀ ਨਾ। ਮੰਮਾ ਨੇ ਇੱਕ ਵਾਰ ਕਿਹਾ, ਮੈਂ ਕਿਹਾ ਮੰਮਾ ਇਹਨਾਂ ਦੇ ਉਰੇ ਡਿਸਕੋ ਵਾਲੀ ਹੁੰਦੀ ਹੈ।
ਕਿੰਨੇ ਚਿਰ ਦੀ ਮਗਰ ਪਈ ਦੀ ਸਲਾਰਾ ਸਲਾਰਾ।
ਮੰਮਾ ਕਹਿੰਦੀ ਆਪਾਂ ਹੀ ਪਜਾਮੇ ਨੂੰ ਬੰਨ ਲਾਂਗੇ। ਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ, ਮੈਨੂੰ ਇਹ ਸ਼ੁਰੂ ਤੋਂ ਹੀ ਚਾਹੀਦਾ ਸੀ। ਤੇ ਇਹਦੇ ਨਾਲ ਮੈਚਿੰਗ ਮੈਨੂੰ
ਮੈਨੂੰ ਐਂ ਦੀ ਮਹਾਂ ਇਹਦੇ ਖੁੱਲੇ ਹੋਣਗੇ ਇਹਨਾਂ ਦੇ।
ਰਬੜ ਬੈਂਡ, ਇੱਕ ਆ ਵਾਈਟ ਆ ਗਿਆ, ਇੱਕ ਆ ਗ੍ਰੀਨ ਆ ਗਿਆ। ਤੇ ਮੈਨੂੰ ਆਹ ਪੈਨਸਲ ਆਈਆਂ ਨੇ, ਛੱਲੇ ਆਏ ਨੇ। ਆਹ ਮੇਰਾ ਹਰਟ, ਆਹ ਮੇਰਾ ਉਹਦੇ ਵਾਲਾ ਛੱਲਾ, ਸਮਾਈਲ ਵਾਲਾ ਛੱਲਾ ਚੰਦ ਪਾਇਆ ਹੋਇਆ। ਆਹ ਮੇਰਾ ਹਰਟ ਵਾਲਾ ਛੱਲਾ ਮੇਰੇ ਮੰਮਾ ਪਾਪਾ ਨੇ ਆ ਇਹਦੇ ਨਾਲ ਤੇ ਆ ਇਹਦੇ ਨਾਲ, ਆਹ ਦੋਨੇ ਇਹ ਉਰੇ ਹੋਣੇ ਆ। ਇਹ ਮੇਰੇ ਮੰਮਾ ਪਾਪਾ ਦਾ ਗਿਫਟ।
ਚੱਲ ਆਹ ਕੰਮ ਤਾਂ ਆਉਣਗੇ ਹੁਣ ਤੇਰੇ ਨਾਲੇ।
ਚਲੋ ਵਧੀਆ ਵਧੀਆ।
ਹੁਣ ਖਰਾਬ ਨਾ ਕਰੀ ਪੈਨਸਲਾਂ ਗਾਹਾਂ ਤਾਂ ਮੈਂ ਕਹਿੰਦੀ ਉਹ ਲੱਗਣੇ ਹੀ ਨਹੀਂ, ਪੈਨਸਲਾਂ ਪੈਨੇ ਲੱਗਣਗੇ।
ਕਲੱਚ ਪੈਨਸਲ ਆ, ਪੈਨਸਲਾਂ ਹੀ ਨਹੀਂ ਲੱਗਣੀਆਂ ਫਿਰ ਤਾਂ।
ਚਲੋ ਫਿਰ ਹੁਣੇ ਲੈ ਜੀ ਆਹੀ ਸਾਲ ਇਹ ਜਿਹੜਾ ਮਹੀਨਾ ਰਹਿੰਦਾ ਪੇਪਰ ਕਰ ਲਈ ਇਹਨਾਂ ਨਾਲ।
ਪੇਪਰ ਤਾਂ ਮੈਂ ਦੁਨੀਆ ਨਾਲ ਕਰੂੰਗੀ, ਇਹ ਤਾਂ ਮੈਂ ਆਪਣਾ ਕਲਾਸ 'ਚ ਯੂਜ਼ ਕਰੂੰਗੀ।
ਚੱਲ ਇੱਕ ਲੈ ਜੀ, ਇੱਕ ਫੇਰ ਲੈ ਜੀ।
ਤੇ ਮੈਨੂੰ ਬੜਾ ਹੀ ਵਧੀਆ ਲੱਗਿਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਪਕੜ ਕੇ ਦਿਖਾਉਂਦੀ, ਪਾਪਾ ਨਾਲ ਕਰੋ।
ਜੀ ਦਾ ਸਮਾਨ ਤਾਂ ਰੱਬ
ਦੀਦੀ ਦਾ ਹੀ ਸਮਾਨ ਵਾਧਾ ਦੱਸ।
ਉਹ ਤਾਂ ਸੌਦਾ ਕੋਈ ਲਿਆਂਦਾ ਹੀ ਨਹੀਂ।
ਬੱਲੇ ਬੱਲੇ।
ਇਹ ਸਾਰਾ ਲੁਕੋ ਕੇ ਰੱਖਣਾ ਪੈਣਾ, ਨਹੀਂ ਦੀਦੀ ਨੇ ਤਾਂ ਰੋਟੀ ਨਹੀਂ ਖਾਣੀ।
ਹੈਂ?
ਹੁਣ ਤਾਂ ਨਹੀਂ ਰੋਟੀ ਨਹੀਂ ਖਾਣੀ।
ਬੱਲੇ ਬੱਲੇ, ਕੱਡੇ ਕੱਡੇ ਪੈਕਟ ਨਾਲ ਦੀਦੀ ਤੇ ਦਾ। ਦੀਦੀ ਦਾ ਕਾਹਦਾ ਬਰਥਡੇ ਆ ਗਿਆ? ਹਲੇ ਵੀ ਨਿਕਲੀ ਜਾਂਦਾ ਇੱਧਰੋਂ। ਆਹ ਲੇਜ਼ ਉਹ ਚ ਪਾਏ ਹੋਏ ਨੇ।
ਹੂੰ।
ਇਹਨੂੰ ਫਰਿੱਜ 'ਚ ਰੱਖੂਗਾ ਤਾਂ ਬਾਹਰ। ਆਇਆ ਮੈਂ ਐਨਕ ਮੰਮੀ ਦੀ।
ਹਾਂਜੀ, ਤੇ
ਫੁਕਰੀ ਤਾਂ ਤੂੰ ਬਹੁਤ।
ਤੂੰ ਇਕੱਠੀ ਕਰਦੀ।